ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲੋਪੋਕੇ ਚੋਗਾਵੇਂ ਦੇ ਬਿਲਕੁਲ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ। ਓਨਾ ਹੀ ਇੱਥੋਂ ਲੋਪੋਕੇ ਤੇ ਓਨਾ ਹੀ ਇੱਥੋਂ ਚੋਗਾਵਾਂ ਆ। ਡਾਕਟਰ ਸਾਹਿਬ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ ਤੇ ਇੱਕ ਕੱਟਾ ਤੁਹਾਨੂੰ ਚੰਗੇ ਰਿਕਾਰਡ ਵਾਲਾ ਤੁਹਾਨੂੰ ਦਿਖਾਉਣਾ। ਇਹ ਨੀਲੀ ਦਾ ਕੱਟਾ ਵਾ ਜਿਹੜਾ ਆ ਝੋਟੀ ਦਾ ਭਰਾ ਆ, ਜਿਹਨੇ ਜਿਹੜਾ ਵਾ ਮੇਲਾ ਵੀ ਜਿੱਤਿਆ ਵਾ। ਆਪਾਂ ਡਿਟੇਲ ਪੁੱਛਦੇ ਆ। ਨੀਲੀ ਰਾਵੀ ਦੇ ਵੀਰ ਜੀ ਹੁਣੀ ਕਾਫੀ ਸ਼ੌਕੀਨ ਆ, ਦੇਖ ਸਕਦੇ ਆ ਵੀ ਕੱਟੀ ਤਿਆਰ ਕਰਨ ਦੇ ਆ ਤੇ ਇਸ ਤਰ੍ਹਾਂ ਹੀ ਬਸ ਰਾਜਦੀ ਆ ਕੱਟੀ ਪੂਰੀ ਹੈ। ਚੰਗੀ ਰੀਝ ਨਾਲ ਸਾਂਭਣ ਦੇ ਆ ਵੀਰ ਜੀ ਹੁਣੀ। ਨੀਲੀ ਰਾਵੀ ਦਾ ਕਾਫੀ ਸ਼ੌਂਕ ਹੈ ਜਿਹੜਾ ਵੀਰ ਜੀ ਹੁਣਾਂ ਨੂੰ। ਤੇ ਗੱਲਬਾਤ ਹੁਣ ਆਪਾਂ ਕਰਦੇ ਆ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਹੈ ਵੀ ਆਪਣੀ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲਿਆ ਕਰੇ ਜੀ, ਪਰ ਤਸੱਲੀ ਕਰਕੇ ਕਰਨਾ ਫਰਜ਼ ਤੁਹਾਡਾ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਪਿਆਰਿਓ?
ਵਧੀਆ ਵਧੀਆ ਜੀ।
ਹੋਰ ਵਧੀਆ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਵਿਕ ਗਿਆ ਜੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਵਾਧੂ ਫੋਨ ਆਏ ਜੀ, 1 ਘੰਟੇ ਦੇ ਵਿੱਚ ਹੀ ਸਾਰਾ ਮਾਲ ਵਿਕ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਂ ਤਾਂ ਮੇਰਾ ਸੁਖਦੇਵ ਸਿੰਘ ਹੈ।
ਹਾਂਜੀ।
ਡਾਕਟਰ ਭੋਲੇ ਦੇ ਨਾਂ ਨਾਲ ਜਾਣਿਆ ਜਾਂਦਾ।
ਹਾਂਜੀ।
ਪਿੰਡ ਸਾਡਾ ਹੈਗਾ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ।
ਬਿਲਕੁਲ ਲਾਗੇ ਹੀ ਆ ਹਨਾ ਲੋਪੋਕੇ ਚੋਗਾਵਾਂ।
ਹਾਂਜੀ ਹਾਂਜੀ। ਮੋਬਾਈਲ ਨੰਬਰ ਹੈਗਾ 98554 84286, 98550 84290।
ਠੀਕ ਹੈ। ਤੇ ਅੱਜ ਤਿੰਨ ਗਾਵਾਂ ਆ?
ਤਿੰਨ ਗਾਵਾਂ ਤੇ ਇੱਕ ਆਪਣੇ ਕੋਲ ਕੱਟਾ ਜੀ।
ਕੱਟਾ ਜਿਹੜਾ ਘਰ ਦਾ ਪਾਲਿਆ ਹਨਾ?
ਹਾਂਜੀ, ਹਾਂਜੀ।
ਨੀਲੀ ਰਾਵੀ ਦਾ ਕਾਫੀ ਸ਼ੌਂਕ ਆ ਹਨਾ ਤੁਹਾਨੂੰ?
ਹਾਂਜੀ, ਹਾਂਜੀ। ਅਲਬਖਸ਼ ਦਾ ਬੱਚਾ ਜੀ ਇਹ।
ਅੱਛਾ, ਅਲਬਖਸ਼ ਦਾ ਬੱਚਾ ਆ।
ਹਾਂ, 8 ਮਹੀਨੇ ਦਾ ਕੱਟਾ ਜੀ।
8 ਮਹੀਨੇ ਦਾ ਕੱਟਾ ਤੇ ਚੰਗਾ ਰੀਝ ਨਾਲ ਸਾਂਭਿਆ ਵਾ ਜਿਹੜਾ।
ਹਾਂਜੀ।
ਰੀਝ ਨਾਲ ਤਿਆਰ ਕਰਨ ਦੇ। ਤੇ ਆ ਝੋਟੀ ਦਾ ਸਗਾ ਭਰਾ ਜੀ?
ਹਾਂਜੀ, ਇਹ ਦੋ ਮੇਲੇ ਜਿੱਤ ਗਿਆ ਜੀ, ਦੋ ਮੇਲਿਆਂ ਦੇ ਚੈਂਪੀਅਨ ਹੈ ਜੀ।
ਕਿਹੜੇ ਕਿਹੜਾ ਮੇਲਾ ਜਿੱਤ ਕੇ?
ਇੱਕ ਹੈ PDF ਐਰਕੀ 2024 ਦੇ ਵਿੱਚ।
ਅੱਛਾ।
ਉਹਦੀ ਚੈਂਪੀਅਨ ਹੈ ਤੇ ਇੱਕ ਚੜੇਕ ਮੇਲੇ ਦੀ ਚੈਂਪੀਅਨ ਹੈ ਜੀ, ਮੋਗੇ ਦੇ ਵਿੱਚ ਹੋਇਆ ਜੀ।
ਇੱਕ ਮੋਗੇ ਤੇ ਜਿਹੜਾ ਵਿੱਚ ਮੇਲਾ ਹੋਇਆ ਵਾ, ਉਹਦੀ ਵੀ ਚੈਂਪੀਅਨ ਰਹੀ ਆ ਤੇ PDFA ਮੇਲੇ ਦੇ ਵੀ ਜਿਹੜੀ ਇਹ ਚੈਂਪੀਅਨ ਰਹੀ ਆ ਆਹ ਵਾਲੀ ਝੋਟੀ।
ਹਾਂਜੀ।
ਤੇ ਇਹਦਾ ਭਰਾ ਆ।
ਉਹਦਾ ਹੀ ਭਰਾ ਆ ਜੀ।
ਤੇ ਆਹ ਮੱਝ ਦਾ ਕੱਟਾ ਆ, ਆਹ ਜਿਹੜੀ ਮੱਝ ਦਾ ਕੱਟਾ ਆ, ਕਿੰਨਾ ਕੁ ਦੁੱਧ ਚਵਾ ਦਿੰਦੀ ਹੈ ਇਹ ਵਾਲੀ ਮੱਝ?
ਵੀਰ ਜੀ, ਇਹਦੇ ਥੱਲੇ 15-16 ਕਿਲੋ ਦੁੱਧ।
ਅੱਛਾ।
ਹਾਂਜੀ।
15-16 ਕਿਲੋ ਚਵਾ ਦਿੰਦੀ ਆ।
ਹਾਂਜੀ।
ਤੇ ਹੁਣ ਜਿਹੜੀ ਇੱਕ ਆਹ ਝੋਟੀ ਦੀ ਕੱਟੀ ਆ, ਉਹ ਵੀ ਬੜੀ ਖੂਬਸੂਰਤ ਤਿਆਰ ਕਰਨ ਦੇ ਜੀ ਹਨਾ?
ਹਾਂਜੀ, ਹਾਂਜੀ।
ਦਿਖਾਈਏ ਉਹ ਵੀ।
ਡਾਇਮੰਡ ਦੀ ਆ।
ਇਹ ਡਾਇਮੰਡ ਦੀ ਕੱਟੀ ਆ, ਦੇਖ ਸਕਦੇ ਜੀ। ਇਹ ਕਿੰਨੇ ਚਿਰ ਦੀ ਹੋ ਗਈ ਜੇ?
ਇਹ ਹੋ ਗਈ ਜੀ 1 ਮਹੀਨਾ ਦਾ 5-6 ਦਿਨਾਂ ਦੀ।
1 ਮਹੀਨਾ ਤੇ 8 ਦਿਨਾਂ ਦੀ ਕੱਟੀ ਤੇ ਤੁਸੀਂ ਦੇਖ ਸਕਦੇ ਕਿੱਥੇ ਚਲ ਗਈ ਆ ਜਿਹੜੀ ਇਹ। ਪੂਰੀ ਜਿਹੜਾ ਵਾ ਵਧੀਆ ਤਰੀਕੇ ਨਾਲ ਤਿਆਰ ਕਰਨ ਦੇ ਵੀਰ ਜੀ ਹੁਣੀ ਕੱਟੀ। ਤੇ ਬਾਕੀ ਜਦੋਂ ਇਸ ਤਰ੍ਹਾਂ ਆਪਾਂ ਚੰਗੀ ਸਾਂਭ ਕਰਦੇ ਆ ਤੇ ਫਿਰ ਪਸ਼ੂ ਜਿਹੜਾ ਮੁੱਲ ਵੀ ਮੋੜਦੇ ਆ। ਤੇ ਨੀਲੀ ਦੀ ਸੋਹਣੀ ਕੱਟੀ ਆ ਤੇ ਨੀਲੀ ਦਾ ਹੀ ਕੰਮ ਕਰਨ ਦੇ ਜਿਹੜਾ ਵੀਰ ਜੀ ਹੁਣੀ। ਤੇ ਆਹ ਕੱਟਾ ਜਿਹੜਾ
ਇਹ ਪਿਛਲੀ ਵੀਡੀਓ ਵੀਰ ਜੀ ਕੱਟਾ ਸੇਲ ਹੋ ਗਿਆ ਇਹ।
ਅੱਛਾ।
ਵੀਰ ਉਹਨਾਂ ਨੇ ਨਾ ਕੋਲ ਸਾਈ ਵੀ ਪਾਤੀ ਸਾਨੂੰ ਰੁਪਈਆ 500।
ਅੱਛਾ।
ਤੇ ਉਹ ਆਂਦੇ ਵੀ ਅਸੀਂ 2-3 ਦਿਨ ਦਾ ਟਾਈਮ ਦੇ ਦਿਓ ਸਾਨੂੰ, ਵੀ ਲੈ ਜਾਂਗੇ ਅਸੀਂ।
ਅੱਛਾ।
ਤੇ ਬਾਅਦ ਵਿੱਚ ਉਹਨਾਂ ਨੇ ਨਾ ਕਿਲੇ ਦੇ ਖੜਿਆ ਨਹੀਂ। ਬਾਅਦ ਚ ਆਂਦੇ ਵੀਰ ਜੀ ਅਜੇ ਪੈਸੇ ਨਹੀਂ ਬਣਦੇ ਸਾਡੇ ਕੋਲ।
ਠੀਕ।
ਮੈਂ ਕਿਹਾ ਚਲੋ ਨਹੀਂ ਬਣਦੇ ਤੇ ਕੋਈ ਗੱਲ ਨਹੀਂ, ਸਾਡਾ ਤੇ ਸ਼ੌਂਕੀਆ ਤੌਰ ਅਸੀਂ ਤੇ ਰੱਖਿਆ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਫਿਰ
ਇਹ ਤੇ ਇੱਕ ਹਿਸਾਬ ਦਾ ਵੀਰ ਜੀ ਨਾ ਕਿਲੇ ਦਾ ATM ਹੀ ਆ ਤੇ।
ਠੀਕ ਆ। ਬਾਕੀ ਇਹ ਆ ਵੀ ਗਾਂ ਵੀ ਕਿਸੇ ਸ਼ੌਕੀਨ ਵੀਰ ਖੜੇ ਜਿਹੜਾ ਵਾ।
ਹਾਂ,
ਤੋਰੋ ਹਾਂ ਇੱਕ ਵਾਰੀ ਨਾ, ਤੋਰ ਕੇ ਦਿਖਾ ਦਈਏ। ਜਿਹੜਾ ਸ਼ੌਂਕ ਰੱਖਦਾ ਵਾ ਵੱਖਰੀ ਵੈਰਾਈਟੀ ਰੱਖਣ ਦਾ।
ਜਿਹੜਾ ਵੀਰ ਨੀਲੀ ਰਾਵੀ ਤੇ ਸ਼ੌਂਕ ਰੱਖਦਾ, ਸ਼ੌਂਕ ਨਾਲ ਖੜਨਾ, ਉਹ ਖੜੇ ਵੀਰ।
ਹਾਂਜੀ ਹਾਂਜੀ। ਕਿਉਂਕਿ ਇਹਦਾ ਸਟਰਕਚਰ ਵੀ ਬੜਾ ਵਧੀਆ ਵਾ ਤੇ ਜਿਹੜਾ ਮੱਥੇ ਤੇ ਜਿਹੜਾ ਨਿਸ਼ਾਨ ਆ ਉਹ ਵੀ ਅਲੱਗ ਜਿਹਾ ਹੀ ਆ। 8 ਮਹੀਨੇ ਦਾ ਕੱਟਾ ਆ ਜਿਹੜਾ ਅੱਜ ਲੈ।
ਸਾਡੇ ਕੋਲ ਪ੍ਰੋਪਰ ਵੀਡੀਓ ਹੈਗੀ ਵੀਰ ਜੀ ਜਦੋਂ ਜਨਮ ਹੋਇਆ ਦਾ।
ਵੀਡੀਓ ਦੇ ਵੀ ਕਹਿੰਦੇ ਕਿ ਜਦੋਂ ਮੱਝ ਸੂਈ ਆ ਉਦੋਂ ਦੀ ਵੀ ਵੀਡੀਓ ਹੈਗੀ, ਪ੍ਰੋਪਰ ਤਰੀਕ ਦਾ ਪਤਾ ਲੱਗ ਜਾਣਾ ਵਾ ਵੀ ਕਿੰਨੀ ਤਰੀਕ ਦੀ ਵੀਡੀਓ ਬਣੀ ਆ।
ਹਾਂਜੀ ਹਾਂਜੀ।
ਕੱਟਾ ਘਰ ਦਾ ਪਾਲਿਆ ਵਾ ਤੇ ਗਾਵਾਂ ਜਿਹੜੀਆਂ ਮੁੱਲ ਲਿਆਂਦੀਆਂ ਵਾ।
ਹਾਂਜੀ, ਗਾਵਾਂ ਮੁੱਲ ਹੈ।
ਤੇ ਕੱਟੇ ਦਾ ਕੀ ਮੁੱਲ ਜੇ ਫਿਰ?
ਮੁੱਲ ਵੀਰ ਜੀ 40,000 ਕਰਦੇ, ਮਾਨਤਾਨ ਕਰ ਦਾਂਗੇ ਜਿਹੜਾ ਵੀਰ ਖੜੂਗਾ।
ਅੱਛਾ, ਕੋਈ ਫੋਨ ਲਾਵੇ।
ਕੋਈ ਨੀ, ਮਾਨਤਾਨ ਕਰਾਂਗੇ।
ਬਾਕੀ ਇਹ ਆ ਵੀ ਇਹਦਾ ਨਾਲ ਬਰੀਡ ਦਾ ਵੀ ਜਿਹੜਾ ਮੁੱਲ ਪੈਣਾ ਵਾ ਕਿ ਜਿਹੜਾ ਵਾ ਰਿਕਾਰਡ ਵਾਲਾ ਵਾ ਜਿਹੜਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਾਂ ਵੀ ਇਹਦੇ ਕੋਲ ਹੀ ਆ ਤੇ ਬਾਕੀ ਪਤਾ ਵੀ ਆ ਵੀ ਕਿਹੜੇ ਟੀਕੇ ਦਾ ਕੱਟਾ ਆ।
ਇਹ ਮਨਜੀਤ ਤੂਤਾਂ ਵਾਲੇ ਦੇ ਕੋਲ ਸੀ ਜੀ ਅਲਬਖਸ਼ ਝੋਟਾ, ਉਹਦਾ ਬੱਚਾ ਜੀ।
ਅੱਛਾ, ਠੀਕ ਹੈ ਜੀ। ਤੇ ਹੁਣ ਗਾਵਾਂ ਦਿਖਾਈਏ।
ਹਾਂਜੀ ਹਾਂਜੀ। ਮੈਂ
ਆਹ ਜਿਹੜੀ ਗਾਂ ਪਹਿਲਾਂ ਤੁਹਾਨੂੰ ਦਿਖਾਉਣੀ, ਸੂਈ ਸਵਾਈ ਹੈ ਵੀ। ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਤੇ ਬਾਕੀ ਹਵਾਨਾ ਵੀ ਚੰਗਾ ਤਿਆਰ ਕੀਤਾ ਵਾ ਇਹਨੇ। ਤੋਰ ਦੋ ਵੀਰ ਜੀ। ਹੈਗੀ ਵੀ ਕ੍ਰੋਸ ਪੰਚ ਆ। ਲੈ ਵੀਰ ਜੀ।
ਆਹ ਬੱਚਾ ਦਿਖਾਓ।
ਆਹ ਬੱਚਾ ਜੀ ਇਹਦਾ। ਵੱਛਾ ਕਿ ਵੱਛੀ ਜੇ?
ਬੱਚਾ ਵੀਰ ਜੀ।
ਮਗਰ ਇਹਦੇ ਵੱਛਾ ਹੈ। ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਹੋਏ ਚੱਲੇ ਵੀਰ ਜੀ ਅੱਜ 6-7 ਦਿਨ ਹੋ ਗਏ।
6-7 ਦਿਨ ਹੋ ਗਏ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਸ ਮੌਕੇ 10-11 ਕਿਲੋ ਵੀਰ ਜੀ।
ਤਿਆਰ ਆ ਜਿਹੜਾ।
ਹਾਂਜੀ।
ਕਿੰਨਾ ਕੁ ਚਵਾਈ ਜਾਊਗੀ?
ਚਵਾ ਦੇ ਕਿ ਵੀਰ ਜੀ 14-15 ਕਿਲੋ, ਮਗਰਲੇ ਘਰ ਵਾਲੇ ਆਂਦੇ ਵੀ 14-15 ਕਿਲੋ ਦੁੱਧ ਕੱਢਦੀ ਰਹੀ।
ਅੱਛਾ, ਤੇ ਸੂਆ ਕਿੰਨਵਾਂ ਹੋਊਗਾ ਇਹਦਾ?
ਹਾਂਜੀ। ਸੂਆ ਵੀਰ ਜੀ ਤੀਜਾ ਜੀ।
ਤੀਸਰਾ ਸੂਆ ਹੈ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ 36,000 ਚ ਮਾਨਤਾਨ ਕਰ ਦਾਂਗੇ।
ਅੱਛਾ, 36 ਚ ਮਾਨਤਾਨ ਕਰ ਦੋਗੇ।
ਮਾਨਤਾਨ।
ਕੋਈ ਫੋਨ ਲਾਵੇ ਇੱਕ ਵਾਰੀ, ਬਾਕੀ ਆਪੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਸਾਡੇ ਰੇਟ ਹੀ ਵਾਜਬ ਹੁੰਦੇ ਤਾਂ ਹੀ ਵਾਜਬ ਸੀ, ਤੇ ਉਦੋਂ ਇੱਕ ਘੰਟੇ 'ਚ ਹੀ ਸਾਰਾ ਮਾਲ ਵਿਕ ਗਿਆ ਜੀ।
ਠੀਕ ਆ, ਅੱਜ ਵੀ ਵੇਚਣਾ ਹੈ ਕਿ ਘੰਟੇ 'ਚ ਫਿਰ ਕੋਈ ਫੋਨ ਲਾਵੇ ਬਸ ਇੱਕ ਵਾਰੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅੱਜ 4-5 ਦਿਨ ਹੋਏ ਜੀ।
ਇਹਦਾ ਬੱਚਾ ਜੀ।
ਹਾਂਜੀ, ਆ ਵੱਛੀ ਆ ਵੀਰ ਜੀ।
ਆਹ ਵੱਛੀ ਜੇ ਇਹਦੇ ਮਗਰ।
ਹਾਂਜੀ ਹਾਂਜੀ।
ਵੱਛੀ ਬੜੀ ਖੂਬਸੂਰਤ ਆ,
ਵੱਛੀ ਵੀਰ ਜੀ ਚੰਗਾ ਨਾਗਰਾ ਸੀਮਨ ਭਰਾਇਆ।
ਚੰਗੇ ਟੀਕੇ ਦੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਜੇ ਕੋਈ ਵੀਰ ਕੋ ਵੈੜ ਲਈ ਆ ਨਾ ਆਪਾਂ, ਉਹ 5-6 ਗਾਈਆਂ ਰੱਖੀਆਂ ਤੇ ਚੰਗੀਆਂ ਰੱਖੀਆਂ ਵੀਰ ਜੀ।
ਹਾਂਜੀ। ਅੱਛਾ
ਇਸ ਮੌਕੇ ਤੇ ਥੱਲੇ 11-12 ਕਿਲੋ ਬੋਲਾ ਜੇ, ਤੇ ਇਹ 16-17 ਕਿਲੋ ਦੁੱਧ ਕਰਦੀ ਰਹੀ ਹੈ।
ਅੱਛਾ, ਠੀਕ ਹੈ। 16-17 ਜਿਹੜਾ ਚਵਾ ਦਿੰਦੀ ਆ।
ਹਾਂਜੀ ਹਾਂਜੀ।
ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਬਾਕੀ ਕੋਈ ਵੰਗਾ ਨਹੀਂ, ਕੋਈ ਇਸ ਤਰ੍ਹਾਂ ਚੋ ਸਕਦੇ ਜੀ।
ਤੋਰ ਦੋ ਵੀਰ ਜੀ, ਰੱਸੀ ਤੋਂ ਬਿਨਾਂ ਹੀ ਆ ਜਿਹੜੀ ਇਹ ਵੀ।
ਹਾਂਜੀ।
ਬਾਕੀ ਚਲੋ ਗਾਂ ਆਪ ਵੀ ਸੋਹਣੀ ਆ, ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਜਿੰਨੀ ਵੀਰ ਜੀ ਉੱਤੋਂ ਉਨੀ ਥੱਲਿਓਂ ਆ। ਤੇ
ਬਾਕੀ ਜਿਹੜਾ ਵਾ ਚਲੋ ਜਿੰਨੀ ਵੀ ਆ ਫੱਬਦੀ ਆ। ਕੱਦ ਕਾਠ ਪੱਖੋਂ ਵੇਖੀਏ ਤੇ ਬਹੁਤੀ ਜਵਾਨ ਵੀ ਨਹੀਂ ਕਹਿ ਸਕਦੇ ਆਪਾਂ, ਤੇ ਬਹੁਤੀ ਛੋਟੀ ਵੀ ਨਹੀਂ ਕਹਿ ਸਕਦੇ, ਵਿਚਲਾ ਜਿਹਾ ਮੇਲ, ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਗਾਵਾਂ ਹੁੰਦੀਆਂ ਵਾ। ਆਹ ਦੇਖ ਸਕਦੇ ਥੱਲੇ। ਬਾਕੀ ਜਿੰਨੀ ਵੀ ਆ ਸਫਾਈ 'ਚ ਆ। ਤੇ ਕਮਾਲ ਦੀ ਜਿਹੜੀ ਗੱਲ ਮਗਰ ਵੱਛੀ ਜਿਹੜੀ ਬੜੀ ਕਮਾਲ ਦੀ ਆ।
ਵੀਰ ਜੀ ਆਂਦਾ ਚੰਗਾ ਸੀਮਨ ਭਰਾਇਆ, ਉਹ ਆਂਦਾ 2000 ਦਾ ਟੀਕਾ ਅੰਦਰ ਰਖਾਇਆ।
ਠੀਕ ਹੈ, ਠੀਕ ਆ। ਤੇ ਮੁੱਲ ਫਿਰ ਇਹਦਾ?
ਹਾਂਜੀ ਹਾਂਜੀ। ਮੁੱਲ ਤਾਂ ਵੀਰ ਜੀ 45,000 ਕਰਦੇ, 43,000 ਚ ਮਾਨਤਾਨ ਕਰਾਂਗੇ,
ਅੱਛਾ, 43 ਚ ਮਾਨਤਾਨ ਕਰ ਦੋਗੇ।
ਕਰ ਦਾਂਗੇ ਮਾਨ ਜੇ ਹੋ ਜੇਗੀ ਜੀ ਮਹਾਰਾਜ ਜੀ।
ਬਾਕੀ ਚਲੋ ਕੋਈ ਛੋਟ ਛਾੜ ਮੌਕੇ ਤੇ ਹੋ ਜਾਊਗੀ। ਤੇ ਆਹ ਗੱਭਣ ਜੇ ਹੁਣ,
ਹਾਂਜੀ, ਆਹ ਗੱਭਣ ਵੀ।
ਇਹ ਵੀ ਚੰਗੀ ਸਾਂਭੀ ਸੁੰਬੀ ਆ ਕਿਸੇ ਨੇ।
ਹਾਂਜੀ ਹਾਂਜੀ।
ਤੇ ਥਣ ਤੁਹਾਨੂੰ ਇਹਦੇ ਵੀ ਦਿਖਾ ਦਈਏ ਲਾਗੇ ਤੋਂ।
ਬਹੁਤ ਠੰਡੀ ਧੀਰੀ ਆ ਜੀ।
ਤੇ ਇਹ ਵਿੱਚ ਕਿੰਨੇ ਕੁ ਦੁੱਧ ਵਾਲੀ ਆ?
ਇਹ ਮਾਲਕ ਦੇ ਜਿਹੜੇ ਆਂਦੇ ਨਾਗਲ 18-19 ਕਿਲੋ 20 ਤੱਕ ਵੀ ਪਲੱਸ ਦੁੱਧ ਭਰਦੀ ਰਹੀ ਹੈ ਜੀ।
ਅੱਛਾ, ਅਜੇ ਦਿਨ ਖੜਦੀ ਆ ਹਨਾ।
ਹਾਂਜੀ। ਅਜੇ ਦਿਨ ਹਫਤਾ ਲੈ ਜਾਏਗੀ ਵੀ।
ਤੋਰਦੀ ਆ ਫਿਰ ਇਹਨੂੰ। ਬਾਕੀ ਪੂਰੀ ਗੁੰਦਵੀਂ ਜੀ ਆ, ਜਿੰਨੀ ਵੀ ਆ ਰਾਜੀ ਆ।
ਹਾਂਜੀ।
ਜਰਸੀ ਕ੍ਰੋਸ ਆ, ਜਰਸੀ ਕ੍ਰੋਸ ਆ, ਕੱਦ ਵੀ ਤਾਂ ਜਰਸੀਆਂ ਵਰਗਾ ਹੀ ਆ।
ਕ੍ਰੋਸ ਆ, ਜਰਸੀ ਕ੍ਰੋਸ ਆ। ਹਾਂਜੀ ਹਾਂਜੀ।
ਤੇ ਸਾਂਭੀ ਸੁੰਭੀ ਚੰਗੀ ਆ। ਬਾਕੀ ਹਵਾਨੇ 'ਚ ਢਿੱਲਾਂ ਕਾਫੀ ਆ। ਬਾਕੀ ਜਿੱਦਣ ਤਿਆਰ ਹੋਊਗੀ ਚੰਗੀ ਤਿਆਰ ਹੋਣੀ ਆ ਥੱਲੇ, ਦਿਨ ਇਹਨੇ ਬਹੁਤੇ ਨਹੀਂ ਖੜਨੇ।
ਨਹੀਂ ਨਹੀਂ, ਇਹ ਨਾਗਲਾ ਵੇਖੋ।
ਤੇ ਆ ਢਿੱਲਾਂ ਢੁੱਲਾਂ ਸਾਰੀਆਂ ਭਰ ਜੂਗੀ।
ਠੰਡੀ ਧੀਰੀ ਆ, ਫਿਰ ਇਸ ਤਰ੍ਹਾਂ ਭਾਵੇਂ ਕੋਈ ਥੱਲੇ ਬੈਠਾ ਰਹੇ, ਕੋਈ ਗੱਲ ਹੀ ਨਹੀਂ। ਤੇ
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ 45,000 ਕਰਦੇ ਇਹਦਾ ਵੀ, ਪਰ ਮਾਨਤਾਨ ਕਰਾਂਗੇ ਜੀ, ਮਾਨਤਾਨ ਕਰ।
ਅੱਛਾ, ਮਾਨਤਾਨ ਕਰ ਦੋਗੇ। ਚਲੋ ਆਪੇ ਜਦੋਂ ਕੋਈ ਫੋਨ ਲਾਊਗਾ ਮੌਕੇ ਤੇ ਸੌਦਾ ਹੋ ਜਾਊਗਾ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਆ ਨਾ ਚਵਾਈ
ਤਸੱਲੀ ਕਰਕੇ ਵੀਰ ਜੀ ਮਾਲ ਦੀ ਖੜੇ। ਅੱਗੇ ਜਿਹੜਾ ਮਾਲ ਖੜਿਆ ਨਾ, ਵੀਰਾਂ ਨੇ ਇਸ ਤਰ੍ਹਾਂ ਹੀ ਨਾਕਲਾ ਦਾ ਹੀ ਧਾਰਾਂ ਮਰਵਾ ਲਈਆਂ ਤੇ ਮਾਲ ਲੱਦ ਕੇ ਚਲ ਗਿਆ।
ਹਾਂਜੀ, ਅੱਛਾ,
ਗੁਰਦਾਸਪੁਰ ਚ ਗਾਈਆਂ ਗਈਆਂ ਜੀ ਅੱਗੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਵੀਰ ਨੇ ਆਣ ਕੇ ਚਵਾਈ ਕੀਤੀ ਆ।
ਅੱਛਾ।
ਜੇ ਵੱਛੀ ਥੱਲੇ 15 ਕਿਲੋ ਦੁੱਧ ਆਖਿਆ ਨਾ, ਤੇ ਦੋਵੇਂ ਟਾਈਮ ਵੀਰ ਜੀ ਨੇ ਆਣ ਕੇ ਚਵਾਈ ਕੀਤੀ, ਦੋਵੇਂ ਟਾਈਮ 15 ਹੀ ਤਸੱਲੀ ਕਰ, ਕੰਡਾ ਸਾਡੇ ਕੋਲ ਆ।
ਹਾਂਜੀ, ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।